ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਅ, Dainik Savera ਟੀਵੀ ਦੇ ਉੱਤੇ। ਤਾਂ ਅੱਜ ਇਸ ਟਾਈਮ ਦੀ ਵੱਡੀ ਖਬਰ ਹੈ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਬਠਿੰਡਾ ਜ਼ਿਲ੍ਹੇ ਦੇ ਥਾਣਾ ਆਨੰਦਗੜ੍ਹ ਦੀ ਪੁਲਿਸ ਵੱਲੋਂ ਇੱਕ ਵੱਡੀ ਰਿਕਵਰੀ ਹੋਈ ਹੈ। ਵੱਡੀ ਇੱਕ ਸ਼ਰਾਬ ਦੀ ਖੇਪ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਉਸ ਨੂੰ ਲੈ ਕੇ ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਇਸ ਇਸ ਟਾਈਮ ਥਾਣਾ ਆਨੰਦਗੜ੍ਹ ਦੇ ਬਾਹਰ ਮੌਜੂਦ ਹੈ। ਥਾਣਾ ਆਨੰਦਗੜ੍ਹ ਉਹੀ ਥਾਣਾ ਹੈ ਜਿੱਥੇ ਸਰ ਅ, ਇੱਕ ਜ਼ਿਲ੍ਹੇ ਤੋਂ ਹਰਿਆਣਾ ਵੀ ਥੋੜ੍ਹਾ ਕੁਛ ਦੂਰੀ ਤੇ ਹਰਿਆਣਾ ਵੀ ਲੱਗਦਾ ਹੈ। ਤਾਂ ਉਸ ਨੂੰ ਇਹ ਜਿਹੜੀ ਸ਼ਰਾਬ ਹੈ, ਇਹ ਜਿਹੜੀ ਦੱਸਿਆ ਜਾ ਰਿਹਾ ਗੁਜਰਾਤ ਵੱਲ ਜਾ ਰਹੀ ਸੀ, ਪੰਜਾਬ ਦੀ ਸ਼ਰਾਬ ਗੁਜਰਾਤ ਵੱਲ ਜਾ ਰਹੀ ਸੀ। ਇਸ ਨੂੰ ਅ, ਜਿਹੜੀ ਐਕਸਾਈਜ਼ ਦੀ ਟੀਮ ਹੈ ਤੇ ਅ, ਥਾਣਾ ਆਨੰਦਗੜ੍ਹ ਦੀ ਟੀਮ ਦੀ ਸੰਯੁਕਤ ਕਾਰਵਾਈ ਰਹੀ ਹੈ। ਇਸ ਦੇ ਵਿੱਚ ਵੱਡੀ ਅ, ਵੱਡੀ ਖੇਪ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਪੂਰੀ ਜਾਣਕਾਰੀ ਹੈ ਜਿਹੜੀ ਉਹ ਸਟਾਫ ਤੋਂ, ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਦੇ ਵਿੱਚ ਅ, ਦੂਜੇ ਪਾਸੇ ਇੱਕ ਟਰੱਕ ਵੀ ਹੈ, ਕਿਉਂਕਿ ਟਰੱਕ ਦੇ ਵਿੱਚ ਜਿਹੜਾ ਸ਼ਾਤਰ ਦਿਮਾਗ ਨਾਲ ਦੱਸਿਆ ਜਾ ਰਿਹਾ, ਸ਼ਾਤਰ ਦਿਮਾਗ ਟਰੱਕ ਵਾਲਾ ਕਿਸ ਤਰ੍ਹਾਂ ਇਸ ਨੂੰ ਲੈ ਕੇ ਜਾ ਰਿਹਾ ਸੀ, ਪੂਰੀ ਕਾਰਵਾਈ ਨੂੰ ਜਿਸ ਲਈ ਇਹ ਵਾਰ ਅ, ਜਿਹੜੀ ਹੈ ਸ਼ਰਾਬ ਨੂੰ ਕਿਸ ਤਰ੍ਹਾਂ ਉਹਨੇ ਪਹਿਚਾਣਾ ਸੀਗਾ, ਇਸ ਨੂੰ ਲੈ ਕੇ ਪੂਰੀ ਜਾਣਕਾਰੀ ਹੈ ਸਟਾਫ ਵੱਲੋਂ ਲਿੱਤੀ- ਅ, ਜਿਹੜੇ ਪੁਲਿਸ ਡਿਪਾਰਟਮੈਂਟ ਤੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਲਿੱਤੀ ਜਾ ਰਹੀ ਹੈ। ਦੋ- ਦੋਨੇ ਟੀਮਾਂ ਨੂੰ ਅ, ਸੂਚਨਾ ਮਿਲੀ ਹੋਈ ਸੀ, ਸੂਚਨਾ ਦੇ ਆਧਾਰ ਤੇ ਅ, ਕਾਰਵਾਈ ਸੀ, ਕਿਉਂਕਿ ਅ, ਜਿਹੜੇ ਇੱਥੋਂ ਦੇ ਐਸਐਚਓ ਮੁੱਖ ਥਾਣਾ ਅਫਸਰ ਨੇ ਉਹਨਾਂ ਵੱਲੋਂ ਅ, ਪੂਰੀ ਜਾਂਚ ਇਸ ਮਾਮਲੇ ਦੀ ਕੀਤੀ ਜਾ ਰਹੀ ਹੈ ਕਿ ਇਹ ਕਿਸ ਨਾਲ ਕੋਈ ਰਾਜਨੀਤੀ ਸ- ਤਾਲੁਕਾਤ ਤਾਂ ਨਹੀਂ ਜਾਂ ਫਿਰ ਕਿਸੇ ਹੋਰ ਸੰਬੰਧ ਤੇ ਕਿਸ ਵ- ਅ, ਤੌਰ ਦੇ ਉੱਤੇ ਸ਼ਰਾਬ ਜਿਹੜੀ ਹੈ, ਪੰਜਾਬ ਦੀ ਸ਼ਰਾਬ ਸੀ ਜਿਹੜੀ ਉਧਰ ਜਾ ਰਹੀ ਹੈ, ਕਿਉਂਕਿ ਐਕਸਾਈਜ਼ ਡਿਪਾਰਟਮੈਂਟ ਵੱਲੋਂ ਵੀ ਪੂਰੀ ਇਸ ਦੀ ਟੀਮ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇੱਥੋਂ ਦੇ ਅਫਸਰਾਂ ਦਾ।
ਇਹ ਸਾਡੇ ਆਨੰਦਗੜ੍ਹ ਥਾਣੇ ਕੋਲ ਇੱਕ ਇਤਲਾਹ ਸੀਗੀ ਜੀ ਵੀ ਕੋਈ ਇਧਰੋਂ ਬੰਦੇ, ਕੁਝ ਬੰਦੇ ਇਧਰੋਂ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਜਾਲੀ ਨੰਬਰ ਪਲੇਟਾਂ ਲਾ ਕੇ, ਗੱਡੀਆਂ ਦੇ ਉੱਤੇ ਜਾਲੀ ਨੰਬਰ ਪਲੇਟਾਂ ਲਾ ਕੇ, ਜਿੱਥੇ ਡਰਾਈ ਏਰੀਆ ਗੁਜਰਾਤ, ਰਾਜਸਥਾਨ ਚ ਇਧਰੋਂ ਸ਼ਰਾਬ ਲਿਜਾ ਕੇ ਉਧਰ ਮਹਿੰਗੇ ਭਾਅ 'ਚ ਵੇਚਦੇ ਆ, ਨਾਲੇ ਇੱਥੋਂ ਐਕਸਾਈਜ਼ ਦੀ ਚੋਰੀ ਕਰਦੇ, ਨਾਲੇ ਉੱਥੇ ਬਲੈਕ ਕਰਦੇ ਹੈਗੇ। ਉਹਦੇ ਵਿੱਚ ਸਾਡੇ ਕੋਲ ਇੱਕ ਇਤਲਾਹ ਮੋਤਬਰ ਸੀਗੀ, ਉਹ ਤੇ ਕਾਰਵਾਈ ਕਰਦੇ ਹੋਏ ਅਸੀਂ ਨਾਕਾਬੰਦੀ ਕੀਤੀ। ਸਾਨੂੰ ਸੀਗਾ ਢੁਕਵੀਂ ਥਾਂ ਤੇ ਨਾਕਾਬੰਦੀ ਕੀਤੀ ਅ, ਆਪਣੇ ਆਨੰਦਗੜ੍ਹ ਸੂਏ ਤੇ। ਤਾਂ ਉੱਥੋਂ ਕੀ ਹੋਇਆ ਸੀ, ਇੱਕ ਟਰੱਕ ਨੂੰ ਰੋਕਿਆ ਜਿਹਦੇ ਵਿੱਚ ਵੱਡਾ ਟਰਾਲਾ ਸੀਗਾ, ਜਿਹਦੇ ਵਿੱਚ ਕੀ ਇਹਨਾਂ ਨੇ ਨਾ ਤਾਰਾਂ ਦੇ ਜਿਹੜੇ ਹੁੰਦੇ ਹੈਗੇ, ਵੱਡੀਆਂ ਚਰਖੜੀਆਂ ਹੁੰਦੀਆਂ ਜਿਹਦੇ ਤੇ ਤਾਰ ਲਪੇਟੀ ਹੁੰਦੀ ਹੈ, ਉਹ ਤਿੰਨ ਲੋਡ ਸੀਗੀਆਂ ਜੀ। ਜਦੋਂ ਉਹਨੂੰ ਪ੍ਰੋਪਰਲੀ ਚੈੱਕ ਕੀਤਾ, ਖੋਲ ਕੇ ਚੈੱਕ ਕੀਤਾ, ਤਾਂ ਚਰਖੜੀ ਦੇ ਵਿੱਚ ਸ਼ਰਾਬ ਭਰੀ ਹੋਈ ਸੀਗੀ। ਉਹ ਜਦੋਂ ਵਿੱਚੋਂ ਕੱਢੀਆਂ ਤਾਂ ਉਹਦੇ ਵਿੱਚੋਂ ਸਾਨੂੰ ਚਾਰ ਸੌ ਪੰਦਰਾਂ ਪੇਟੀਆਂ, ਜਿਹੜੀਆਂ ਕਿ ਇੱਕ ਰਾਇਲ ਚੈਲੰਜ, ਰਾਇਲ ਸਟੈਗ ਤੇ ਹੰ- ਜਿਹੜੀ ਆਹ ਆਉਂਦੀ ਆਪਣੀ ਆਲ ਸੀਜ਼ਨ ਦੀਆਂ ਚਾਰ ਸੌ ਚਾਰ ਸੌ ਪੰਦਰਾਂ ਪੇਟੀਆਂ, ਤਿੰਨ ਬ੍ਰਾਂਡ ਦੀ ਸ਼ਰਾਬ ਸੀਗੀ ਇਹ।
ਇੰਗਲਿਸ਼ ਬ੍ਰਾਂਡ ਸੀਗੇ।
ਚਾਰ ਸੌ ਪੰਦਰਾਂ ਪੇਟੀਆਂ ਅਸੀਂ ਰਿਕਵਰ ਕੀਤੀਆਂ। ਇਹਦੇ ਵਿੱਚ ਸੀਗਾ ਵੀ ਜਿਹੜੇ ਚਾਰ ਤਾਂ ਬਲੈਕੀ ਹੈ ਜਿਹੜੇ ਸਾਨੂੰ ਸਾਡੇ ਕੋਲ ਇਤਲਾਹ ਸੀਗੀ, ਉਹ ਹੈਗੇ ਇਧਰ ਮੋਗਾ ਸਾਈਡ ਦੇ ਹੈ ਜੀ, ਵੀ ਉਹਨਾਂ ਦਾ ਪਿੰਡ ਹੈਗਾ ਜਿਵੇਂ ਫੂਲੇ ਵਾਲੇ ਦਾ ਇੱਕ, ਇੱਕ ਅਹਿਮਦਗੜ੍ਹ ਮੰਡੀ ਦਾ ਹੈਗਾ, ਇੱਕ ਹੈਗਾ ਇੱਥੋਂ ਬਾਘੇ ਪੁਰਾਣੇ ਦੇ ਕੋਲੇ ਪਿੰਡ ਹੈਗਾ ਜੀ ਕਾਲੇ ਕੇ, ਉੱਥੋਂ ਦਾ ਹੈਗਾ। ਉੱਥੋਂ ਦੇ ਸੀਗੇ ਚਾਰ ਬੰਦੇ। ਤਿੰਨ ਉਹਨਾਂ ਦੇ ਜਿਹੜੇ ਹੈਂਡਲਰ ਹੈ ਜੀ, ਜਿਹੜੇ ਡਰਾਈਵਰ ਸੀਗੇ ਗੱਡੀ ਦੇ, ਜਾਲੀ ਨੰਬਰ ਪਲੇਟਾਂ ਲਾਉਂਦੇ ਸੀਗੇ, ਉਧਰ ਜਾ ਕੇ ਵੇਚਦੇ ਸੀਗੇ ਜਿਹੜੇ, ਤਿੰਨ ਬੰਦੇ ਉਹ ਸੀ ਕਾਬੂ ਤੇ ਗੱਡੀ ਵਾਲੇ ਤਿੰਨ ਕਾਬੂ ਕਰ ਲਏ ਜੀ। ਦੂਜਿਆਂ ਦੀ ਭਾਲ ਜਾਰੀ ਹੈ, ਸਾਡੀ ਟੀਮ ਗਈ ਹੋਈ ਹੈ। ਜਦੋਂ ਅਸੀਂ ਵੈਰੀਫਾਈ ਵਾਕਈ ਕੀਤਾ ਤਾਂ ਗੱਡੀ ਦੇ ਉੱਤੇ ਜਿਹੜੀ ਨੰਬਰ ਪਲੇਟ ਉਹ ਜਾਲੀ ਲੱਗੀ ਹੋਈ ਸੀਗੀ। ਅਸੀਂ ਉਹਦੀ ਵੀ ਧਾਰਾ ਲਾਈ ਹੈ ਚਾਰ ਸੌ ਤਿਹੱਤਰ ਦਾ, ਜਿਹੜੀ ਆਈਪੀਸੀ ਪੁਰਾਣੀ ਸੀਗੀ, ਉਹ ਅਸੀਂ ਲਾ ਕੇ ਇਹਨਾਂ ਤੇ ਪਰਚਾ ਦਰਜ ਕੀਤਾ ਹੈਗਾ।
ਹੁਣ ਹੁਣ ਕਿੰਨੇ ਬੰਦੇ ਅਰੈਸਟ ਕੀਤੇ ਗਏ ਨੇ?
ਤਿੰਨ ਬੰਦੇ ਅਰੈਸਟ ਹੋ ਚੁੱਕੇ ਆ ਜੀ, ਚਾਰ ਬੰਦਿਆਂ ਦੀ ਅਰੈਸਟ ਅਜੇ ਬਾਕੀ ਹੈ ਜੀ।
ਬਾਕੀ।
ਪਹਿਲਾਂ ਵੀ ਮੁਕੱਦਮੇ ਦਰਜ ਆ ਸਰ ਇਹਨਾਂ ਤੇ ਕੋਈ?
ਜਿਹੜੇ ਇਹ ਬੰਦਿਆਂ ਤੇ ਹਜੇ ਰਿਕਾਰਡ ਵੈਰੀਫਾਈ ਕਰ ਰਹੇ ਜੀ, ਕਿਉਂਕਿ ਦੋ ਇਹਨਾਂ ਚੋਂ ਜਲੌਰ ਪਿੰਡ, ਜਲੌਰ ਡਿਸਟ੍ਰਿਕਟ ਹੈ ਰਾਜਸਥਾਨ ਦੇ ਹੈਗੇ।
ਇੱਕ ਬੰਦਾ ਕਾਲੇ ਕਹਿੰਦਾ, ਅੱਜ ਅਸੀਂ ਵੈਰੀਫਾਈ ਕਰਾਂਗੇ ਇਸ ਨੂੰ। ਕੱਲ ਪਰਚਾ ਦਿੱਤਾ ਤੇ ਅੱਜ ਅਸੀਂ ਵੈਰੀਫਾਈ ਕਰਾਂਗੇ ਇਹਨਾਂ ਨੂੰ ਵੀ ਇਹ ਤੇ ਹੋਰ ਮੁਕੱਦਮੇ ਦਰਜ ਹੈਗੇ ਆ ਜਾਂ ਕੀ, ਸਾਰਾ ਪਤਾ ਲੱਗ ਜੂਗਾ ਜੀ।
ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਅ, Dainik Savera ਟੀਵੀ ਦੇ ਉੱਤੇ। ਤਾਂ ਅੱਜ ਇਸ ਟਾਈਮ ਦੀ ਵੱਡੀ ਖਬਰ ਹੈ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਬਠਿੰਡਾ ਜ਼ਿਲ੍ਹੇ ਦੇ ਥਾਣਾ ਆਨੰਦਗੜ੍ਹ ਦੀ ਪੁਲਿਸ ਵੱਲੋਂ ਇੱਕ ਵੱਡੀ ਰਿਕਵਰੀ ਹੋਈ ਹੈ। ਵੱਡੀ ਇੱਕ ਸ਼ਰਾਬ ਦੀ ਖੇਪ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਉਸ ਨੂੰ ਲੈ ਕੇ ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਇਸ ਇਸ ਟਾਈਮ ਥਾਣਾ ਆਨੰਦਗੜ੍ਹ ਦੇ ਬਾਹਰ ਮੌਜੂਦ ਹੈ। ਥਾਣਾ ਆਨੰਦਗੜ੍ਹ ਉਹੀ ਥਾਣਾ ਹੈ ਜਿੱਥੇ ਸਰ ਅ, ਇੱਕ ਜ਼ਿਲ੍ਹੇ ਤੋਂ ਹਰਿਆਣਾ ਵੀ ਥੋੜ੍ਹਾ ਕੁਛ ਦੂਰੀ ਤੇ ਹਰਿਆਣਾ ਵੀ ਲੱਗਦਾ ਹੈ। ਤਾਂ ਉਸ ਨੂੰ ਇਹ ਜਿਹੜੀ ਸ਼ਰਾਬ ਹੈ, ਇਹ ਜਿਹੜੀ ਦੱਸਿਆ ਜਾ ਰਿਹਾ ਗੁਜਰਾਤ ਵੱਲ ਜਾ ਰਹੀ ਸੀ, ਪੰਜਾਬ ਦੀ ਸ਼ਰਾਬ ਗੁਜਰਾਤ ਵੱਲ ਜਾ ਰਹੀ ਸੀ। ਇਸ ਨੂੰ ਅ, ਜਿਹੜੀ ਐਕਸਾਈਜ਼ ਦੀ ਟੀਮ ਹੈ ਤੇ ਅ, ਥਾਣਾ ਆਨੰਦਗੜ੍ਹ ਦੀ ਟੀਮ ਦੀ ਸੰਯੁਕਤ ਕਾਰਵਾਈ ਰਹੀ ਹੈ। ਇਸ ਦੇ ਵਿੱਚ ਵੱਡੀ ਅ, ਵੱਡੀ ਖੇਪ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਪੂਰੀ ਜਾਣਕਾਰੀ ਹੈ ਜਿਹੜੀ ਉਹ ਸਟਾਫ ਤੋਂ, ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਦੇ ਵਿੱਚ ਅ, ਦੂਜੇ ਪਾਸੇ ਇੱਕ ਟਰੱਕ ਵੀ ਹੈ, ਕਿਉਂਕਿ ਟਰੱਕ ਦੇ ਵਿੱਚ ਜਿਹਦਾ ਸ਼ਾਤਰ ਦਿਮਾਗ ਨਾਲ ਦੱਸਿਆ ਜਾ ਰਿਹਾ, ਸ਼ਾਤਰ ਦਿਮਾਗ ਟਰੱਕ ਵਾਲਾ ਕਿਸ ਤਰ੍ਹਾਂ ਇਸ ਨੂੰ ਲੈ ਕੇ ਜਾ ਰਿਹਾ ਸੀ, ਪੂਰੀ ਕਾਰਵਾਈ ਨੂੰ ਜਿਸ ਲਈ ਇਹ ਵਾਰ ਅ, ਜਿਹੜੀ ਹੈ ਸ਼ਰਾਬ ਨੂੰ ਕਿਸ ਤਰ੍ਹਾਂ ਉਹਨੇ ਪਹਿਚਾਣਾ ਸੀਗਾ, ਇਸ ਨੂੰ ਲੈ ਕੇ ਪੂਰੀ ਜਾਣਕਾਰੀ ਹੈ ਸਟਾਫ ਵੱਲੋਂ ਲਿੱਤੀ- ਅ, ਜਿਹੜੇ ਪੁਲਿਸ ਡਿਪਾਰਟਮੈਂਟ ਤੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਲਿੱਤੀ ਜਾ ਰਹੀ ਹੈ। ਦੋ- ਦੋਨੇ ਟੀਮਾਂ ਨੂੰ ਅ, ਸੂਚਨਾ ਮਿਲੀ ਹੋਈ ਸੀ, ਸੂਚਨਾ ਦੇ ਆਧਾਰ ਤੇ ਅ, ਕਾਰਵਾਈ ਸੀ, ਕਿਉਂਕਿ ਅ, ਜਿਹੜੇ ਇੱਥੋਂ ਦੇ ਐਸਐਚਓ ਮੁੱਖ ਥਾਣਾ ਅਫਸਰ ਨੇ ਉਹਨਾਂ ਵੱਲੋਂ ਅ, ਪੂਰੀ ਜਾਂਚ ਇਸ ਮਾਮਲੇ ਦੀ ਕੀਤੀ ਜਾ ਰਹੀ ਹੈ ਕਿ ਇਹ ਕਿਸ ਨਾਲ ਕੋਈ ਰਾਜਨੀਤੀ ਸ- ਤਾਲੁਕਾਤ ਤਾਂ ਨਹੀਂ ਜਾਂ ਫਿਰ ਕਿਸੇ ਹੋਰ ਸੰਬੰਧ ਤੇ ਕਿਸ ਵ- ਅ, ਤੌਰ ਦੇ ਉੱਤੇ ਸ਼ਰਾਬ ਜਿਹੜੀ ਹੈ, ਪੰਜਾਬ ਦੀ ਸ਼ਰਾਬ ਸੀ ਜਿਹੜੀ ਉਧਰ ਜਾ ਰਹੀ ਹੈ, ਕਿਉਂਕਿ ਐਕਸਾਈਜ਼ ਡਿਪਾਰਟਮੈਂਟ ਵੱਲੋਂ ਵੀ ਪੂਰੀ ਇਸ ਦੀ ਟੀਮ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇੱਥੋਂ ਦੇ ਅਫਸਰਾਂ ਦਾ।
ਇਹ ਸਾਡੇ ਆਨੰਦਗੜ੍ਹ ਥਾਣੇ ਕੋਲ ਇੱਕ ਇਤਲਾਹ ਸੀਗੀ ਜੀ ਵੀ ਕੋਈ ਇਧਰੋਂ ਬੰਦੇ, ਕੁਝ ਬੰਦੇ ਇਧਰੋਂ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਜਾਲੀ ਨੰਬਰ ਪਲੇਟਾਂ ਲਾ ਕੇ, ਗੱਡੀਆਂ ਦੇ ਉੱਤੇ ਜਾਲੀ ਨੰਬਰ ਪਲੇਟਾਂ ਲਾ ਕੇ, ਜਿੱਥੇ ਡਰਾਈ ਏਰੀਆ ਗੁਜਰਾਤ, ਰਾਜਸਥਾਨ ਚ ਇਧਰੋਂ ਸ਼ਰਾਬ ਲਿਜਾ ਕੇ ਉਧਰ ਮਹਿੰਗੇ ਭਾਅ 'ਚ ਵੇਚਦੇ ਆ, ਨਾਲੇ ਇੱਥੋਂ ਐਕਸਾਈਜ਼ ਦੀ ਚੋਰੀ ਕਰਦੇ, ਨਾਲੇ ਉੱਥੇ ਬਲੈਕ ਕਰਦੇ ਹੈਗੇ। ਉਹਦੇ ਵਿੱਚ ਸਾਡੇ ਕੋਲ ਇੱਕ ਇਤਲਾਹ ਮੋਤਬਰ ਸੀਗੀ, ਉਹ ਤੇ ਕਾਰਵਾਈ ਕਰਦੇ ਹੋਏ ਅਸੀਂ ਨਾਕਾਬੰਦੀ ਕੀਤੀ। ਸਾਨੂੰ ਸੀਗਾ ਢੁਕਵੀਂ ਥਾਂ ਤੇ ਨਾਕਾਬੰਦੀ ਕੀਤੀ ਅ, ਆਪਣੇ ਆਨੰਦਗੜ੍ਹ ਸੂਏ ਤੇ। ਤਾਂ ਉੱਥੋਂ ਕੀ ਹੋਇਆ ਸੀ, ਇੱਕ ਟਰੱਕ ਨੂੰ ਰੋਕਿਆ ਜਿਹਦੇ ਵਿੱਚ ਵੱਡਾ ਟਰਾਲਾ ਸੀਗਾ, ਜਿਹਦੇ ਵਿੱਚ ਕੀ ਇਹਨਾਂ ਨੇ ਨਾ ਤਾਰਾਂ ਦੇ ਜਿਹੜੇ ਹੁੰਦੇ ਹੈਗੇ, ਵੱਡੀਆਂ ਚਰਖੜੀਆਂ ਹੁੰਦੀਆਂ ਜਿਹਦੇ ਤੇ ਤਾਰ ਲਪੇਟੀ ਹੁੰਦੀ ਹੈ, ਉਹ ਤਿੰਨ ਲੋਡ ਸੀਗੀਆਂ ਜੀ। ਜਦੋਂ ਉਹਨੂੰ ਪ੍ਰੋਪਰਲੀ ਚੈੱਕ ਕੀਤਾ, ਖੋਲ ਕੇ ਚੈੱਕ ਕੀਤਾ, ਤਾਂ ਚਰਖੜੀ ਦੇ ਵਿੱਚ ਸ਼ਰਾਬ ਭਰੀ ਹੋਈ ਸੀਗੀ। ਉਹ ਜਦੋਂ ਵਿੱਚੋਂ ਕੱਢੀਆਂ ਤਾਂ ਉਹਦੇ ਵਿੱਚੋਂ ਸਾਨੂੰ ਚਾਰ ਸੌ ਪੰਦਰਾਂ ਪੇਟੀਆਂ, ਜਿਹੜੀਆਂ ਕਿ ਇੱਕ ਰਾਇਲ ਚੈਲੰਜ, ਰਾਇਲ ਸਟੈਗ ਤੇ ਹੰ- ਜਿਹੜੀ ਆਹ ਆਉਂਦੀ ਆਪਣੀ ਆਲ ਸੀਜ਼ਨ ਦੀਆਂ, ਚਾਰ ਸੌ ਚਾਰ ਸੌ ਪੰਦਰਾਂ ਪੇਟੀਆਂ, ਤਿੰਨ ਬ੍ਰਾਂਡ ਦੀ ਸ਼ਰਾਬ ਸੀਗੀ ਇਹ। ਚਾਰ ਸੌ ਪੰਦਰਾਂ ਪੇਟੀਆਂ ਅਸੀਂ ਰਿਕਵਰ ਕੀਤੀਆਂ। ਇਹਦੇ ਵਿੱਚ ਸੀਗਾ ਵੀ ਜਿਹੜੇ ਚਾਰ ਤਾਂ ਬਲੈਕੀ ਹੈ ਜਿਹੜੇ ਸਾਨੂੰ ਸਾਡੇ ਕੋਲ ਇਤਲਾਹ ਸੀਗੀ, ਉਹ ਹੈਗੇ ਇਧਰ ਮੋਗਾ ਸਾਈਡ ਦੇ ਹੈ ਜੀ, ਉਹਨਾਂ ਦਾ ਪਿੰਡ ਹੈਗਾ ਜਿਵੇਂ ਫੂਲੇ ਵਾਲੇ ਦਾ ਇੱਕ, ਇੱਕ ਅਹਿਮਦਗੜ੍ਹ ਮੰਡੀ ਦਾ ਹੈਗਾ, ਇੱਕ ਹੈਗਾ ਇੱਥੋਂ ਬਾਘੇ ਪੁਰਾਣੇ ਦੇ ਕੋਲੇ ਪਿੰਡ ਹੈਗਾ ਜੀ ਕਾਲੇ ਕੇ, ਉੱਥੋਂ ਦਾ ਹੈਗਾ। ਉੱਥੋਂ ਦੇ ਸੀਗੇ ਚਾਰ ਬੰਦੇ। ਤਿੰਨ ਉਹਨਾਂ ਦੇ ਜਿਹੜੇ ਹੈਂਡਲਰ ਹੈ ਜੀ, ਜਿਹੜੇ ਡਰਾਈਵਰ ਸੀਗੇ ਗੱਡੀ ਦੇ, ਜਾਲੀ ਨੰਬਰ ਪਲੇਟਾਂ ਲਾਉਂਦੇ ਸੀਗੇ, ਉਧਰ ਜਾ ਕੇ ਵੇਚਦੇ ਸੀਗੇ ਜਿਹੜੇ, ਤਿੰਨ ਬੰਦੇ ਉਹ ਸੀ ਕਾਬੂ ਤੇ ਗੱਡੀ ਵਾਲੇ ਤਿੰਨ ਕਾਬੂ ਕਰ ਲਏ ਜੀ। ਦੂਜਿਆਂ ਦੀ ਭਾਲ ਜਾਰੀ ਹੈ, ਸਾਡੀ ਟੀਮ ਗਈ ਹੋਈ ਹੈ। ਜਦੋਂ ਅਸੀਂ ਵੈਰੀਫਾਈ ਵਾਕਈ ਕੀਤਾ ਤਾਂ ਗੱਡੀ ਦੇ ਉੱਤੇ ਜਿਹੜੀ ਨੰਬਰ ਪਲੇਟ ਉਹ ਜਾਲੀ ਲੱਗੀ ਹੋਈ ਸੀਗੀ।
ਅਸੀਂ ਉਹਦੀ ਵੀ ਧਾਰਾ ਲਾਈ ਹੈ ਚਾਰ ਸੌ ਤਿਹੱਤਰ ਦਾ, ਜਿਹੜੀ ਆਈਪੀਸੀ ਪੁਰਾਣੀ ਸੀਗੀ, ਉਹ ਅਸੀਂ ਲਾ ਕੇ ਇਹਨਾਂ ਤੇ ਪਰਚਾ ਦਰਜ ਕੀਤਾ ਹੈਗਾ।
ਹੁਣ ਕਿੰਨੇ ਬੰਦੇ ਅਰੈਸਟ ਕੀਤੇ ਗਏ ਨੇ?
ਤਿੰਨ ਬੰਦੇ ਅਰੈਸਟ ਹੋ ਚੁੱਕੇ ਆ ਜੀ, ਚਾਰ ਬੰਦਿਆਂ ਦੀ ਅਰੈਸਟ ਅਜੇ ਬਾਕੀ ਹੈ ਜੀ।
ਪਹਿਲਾਂ ਵੀ ਮੁਕੱਦਮੇ ਦਰਜ ਹੈ ਸਰ ਇਹਨਾਂ ਤੇ ਕੋਈ?
ਜਿਹੜੇ ਇਹ ਬੰਦਿਆਂ ਤੇ ਹਜੇ ਰਿਕਾਰਡ ਵੈਰੀਫਾਈ ਕਰ ਰਹੇ ਜੀ, ਕਿਉਂਕਿ ਦੋ ਇਹਨਾਂ ਚੋਂ ਜਲੌਰ ਪਿੰਡ, ਜਲੌਰ ਡਿਸਟ੍ਰਿਕਟ ਹੈ ਰਾਜਸਥਾਨ ਦੇ ਹੈਗੇ, ਇੱਕ ਬੰਦਾ ਕਾਲੇ ਕਹਿੰਦਾ। ਅੱਜ ਅਸੀਂ ਵੈਰੀਫਾਈ ਕਰਾਂਗੇ ਇਸ ਨੂੰ, ਕੱਲ੍ਹ ਪਰਚਾ ਦਿੱਤਾ ਤੇ ਅੱਜ ਅਸੀਂ ਵੈਰੀਫਾਈ ਕਰਾਂਗੇ ਇਹਨਾਂ ਨੂੰ ਵੀ ਇਹ ਤੇ ਹੋਰ ਮੁਕੱਦਮੇ ਦਰਜ ਹੈਗੇ ਆ ਜਾਂ ਕੀ, ਸਾਰਾ ਪਤਾ ਲੱਗ ਜੂਗਾ ਜੀ।
ਸਤਿ ਸ਼੍ਰੀ ਅਕਾਲ, ਸਵਾਗਤ ਕਰਦਾ ਹਾਂ Dainik Savera ਟੀਵੀ ਦੇ ਉੱਤੇ। ਤਾਂ ਅੱਜ ਇਸ ਟਾਈਮ ਦੀ ਵੱਡੀ ਖਬਰ ਹੈ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਬਠਿੰਡਾ ਜ਼ਿਲ੍ਹੇ ਦੇ ਥਾਣਾ ਆਨੰਦਗੜ੍ਹ ਦੀ ਪੁਲਿਸ ਵੱਲੋਂ ਇੱਕ ਵੱਡੀ ਰਿਕਵਰੀ ਹੋਈ ਹੈ। ਵੱਡੀ ਇੱਕ ਸ਼ਰਾਬ ਦੀ ਖੇਪ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਉਸ ਨੂੰ ਲੈ ਕੇ ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਇਸ ਇਸ ਟਾਈਮ ਥਾਣਾ ਆਨੰਦਗੜ੍ਹ ਦੇ ਬਾਹਰ ਮੌਜੂਦ ਹੈ। ਥਾਣਾ ਆਨੰਦਗੜ੍ਹ ਉਹੀ ਥਾਣਾ ਹੈ ਜਿੱਥੇ ਸਰ ਇੱਕ ਜ਼ਿਲ੍ਹੇ ਤੋਂ ਹਰਿਆਣਾ ਵੀ ਥੋੜ੍ਹਾ ਕੁਛ ਦੂਰੀ ਤੇ ਹਰਿਆਣਾ ਵੀ ਲੱਗਦਾ ਹੈ। ਤਾਂ ਉਸ ਨੂੰ ਇਹ ਜਿਹੜੀ ਸ਼ਰਾਬ ਹੈ, ਇਹ ਜਿਹੜੀ ਦੱਸਿਆ ਜਾ ਰਿਹਾ ਗੁਜਰਾਤ ਵੱਲ ਜਾ ਰਹੀ ਸੀ, ਪੰਜਾਬ ਦੀ ਸ਼ਰਾਬ ਗੁਜਰਾਤ ਵੱਲ ਜਾ ਰਹੀ ਸੀ। ਇਸ ਨੂੰ ਜਿਹੜੀ ਐਕਸਾਈਜ਼ ਦੀ ਟੀਮ ਹੈ ਤੇ ਥਾਣਾ ਆਨੰਦਗੜ੍ਹ ਦੀ ਟੀਮ ਦੀ ਸੰਯੁਕਤ ਕਾਰਵਾਈ ਰਹੀ ਹੈ। ਇਸ ਦੇ ਵਿੱਚ ਵੱਡੀ ਵੱਡੀ ਖੇਪ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਪੂਰੀ ਜਾਣਕਾਰੀ ਹੈ ਜਿਹੜੀ ਉਹ ਸਟਾਫ ਤੋਂ, ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਦੇ ਵਿੱਚ ਦੂਜੇ ਪਾਸੇ ਇੱਕ ਟਰੱਕ ਵੀ ਹੈ, ਕਿਉਂਕਿ ਟਰੱਕ ਦੇ ਵਿੱਚ ਜਿਹਦਾ ਸ਼ਾਤਰ ਦਿਮਾਗ ਨਾਲ ਦੱਸਿਆ ਜਾ ਰਿਹਾ, ਸ਼ਾਤਰ ਦਿਮਾਗ ਟਰੱਕ ਨਾਲਾ ਕਿਸ ਤਰ੍ਹਾਂ ਇਸ ਨੂੰ ਲੈ ਕੇ ਜਾ ਰਿਹਾ ਸੀ, ਪੂਰੀ ਕਾਰਵਾਈ ਨੂੰ ਜਿਸ ਲਈ ਇਹ ਵਾਰ ਜਿਹੜੀ ਹੈ ਸ਼ਰਾਬ ਨੂੰ ਕਿਸ ਤਰ੍ਹਾਂ ਉਹਨੇ ਪਹਿਚਾਣਾ ਸੀਗਾ, ਇਸ ਨੂੰ ਲੈ ਕੇ ਪੂਰੀ ਜਾਣਕਾਰੀ ਹੈ ਸਟਾਫ ਵੱਲੋਂ ਲਿੱਤੀ, ਜਿਹੜੇ ਪੁਲਿਸ ਡਿਪਾਰਟਮੈਂਟ ਤੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਲਿੱਤੀ ਜਾ ਰਹੀ ਹੈ। ਦੋਨੇ ਟੀਮਾਂ ਨੂੰ ਸੂਚਨਾ ਮਿਲੀ ਹੋਈ ਸੀ, ਸੂਚਨਾ ਦੇ ਆਧਾਰ ਤੇ ਕਾਰਵਾਈ ਸੀ, ਕਿਉਂਕਿ ਜਿਹੜੇ ਇੱਥੋਂ ਦੇ ਐਸਐਚਓ ਮੁੱਖ ਥਾਣਾ ਅਫਸਰ ਨੇ ਉਹਨਾਂ ਵੱਲੋਂ ਪੂਰੀ ਜਾਂਚ ਇਸ ਮਾਮਲੇ ਦੀ ਕੀਤੀ ਜਾ ਰਹੀ ਹੈ ਕਿ ਇਹ ਕਿਸ ਨਾਲ ਕੋਈ ਰਾਜਨੀਤੀ ਤਾਲੁਕਾਤ ਨਹੀਂ ਜਾਂ ਫਿਰ ਕਿਸੇ ਹੋਰ ਸੰਬੰਧ ਤੇ ਕਿਸ ਤੌਰ ਦੇ ਉੱਤੇ ਸ਼ਰਾਬ ਜਿਹੜੀ ਹੈ ਪੰਜਾਬ ਦੀ ਸ਼ਰਾਬ ਸੀ ਜਿਹੜੀ ਉੱਧਰ ਜਾ ਰਹੀ ਹੈ, ਕਿਉਂਕਿ ਐਕਸਾਈਜ਼ ਡਿਪਾਰਟਮੈਂਟ ਵੱਲੋਂ ਵੀ ਪੂਰੀ ਇਸ ਦੀ ਟੀਮ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇੱਥੋਂ ਦੇ ਅਫਸਰਾਂ ਦਾ।
ਇਹ ਸਾਡੇ ਆਨੰਦਗੜ੍ਹ ਥਾਣੇ ਕੋਲ ਇੱਕ ਇਤਲਾਹ ਸੀਗੀ ਜੀ ਵੀ ਕੋਈ ਇਧਰੋਂ ਬੰਦੇ, ਕੁਝ ਬੰਦੇ ਇਧਰੋਂ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਜਾਲੀ ਨੰਬਰ ਪਲੇਟਾਂ ਲਾ ਕੇ, ਗੱਡੀਆਂ ਦੇ ਉੱਤੇ ਜਾਲੀ ਨੰਬਰ ਪਲੇਟਾਂ ਲਾ ਕੇ, ਜਿੱਥੇ ਡਰਾਈ ਏਰੀਆ ਗੁਜਰਾਤ ਰਾਜਸਥਾਨ 'ਚ ਇਧਰੋਂ ਸ਼ਰਾਬ ਲਿਜਾ ਕੇ ਉਧਰ ਮਹਿੰਗੇ ਭਾਅ 'ਚ ਵੇਚਦੇ ਆ, ਨਾਲੇ ਇੱਥੋਂ ਐਕਸਾਈਜ਼ ਦੀ ਚੋਰੀ ਕਰਦੇ, ਨਾਲੇ ਉੱਥੇ ਬਲੈਕ ਕਰਦੇ ਹੈਗੇ। ਉਹਦੇ ਵਿੱਚ ਸਾਡੇ ਕੋਲ ਇੱਕ ਇਤਲਾਹ ਮੋਤਬਰ ਸੀਗੀ, ਉਹ 'ਤੇ ਕਾਰਵਾਈ ਕਰਦੇ ਹੋਏ ਅਸੀਂ ਨਾਕਾਬੰਦੀ ਕੀਤੀ। ਸਾਨੂੰ ਸੀਗਾ ਢੁਕਵੀਂ ਥਾਂ 'ਤੇ ਨਾਕਾਬੰਦੀ ਕੀਤੀ ਆਪਣੇ ਆਨੰਦਗੜ੍ਹ ਸੂਏ 'ਤੇ। ਤਾਂ ਉੱਥੋਂ ਕੀ ਹੋਇਆ ਸੀ, ਇੱਕ ਟਰੱਕ ਨੂੰ ਰੋਕਿਆ ਜਿਹਦੇ ਵਿੱਚ ਵੱਡਾ ਟਰਾਲਾ ਸੀਗਾ, ਜਿਹਦੇ ਵਿੱਚ ਕੀ ਇਹਨਾਂ ਨੇ ਨਾ ਤਾਰਾਂ ਦੇ ਜਿਹੜੇ ਹੁੰਦੇ ਹੈਗੇ ਵੱਡੀਆਂ ਚਰਖੜੀਆਂ ਹੁੰਦੀਆਂ ਜਿਹਦੇ ਤੇ ਤਾਰ ਲਪੇਟੀ ਹੁੰਦੀ ਹੈ, ਉਹ ਤਿੰਨ ਲੋਡ ਸੀਗੀਆਂ ਜੀ। ਜਦੋਂ ਉਹਨੂੰ ਪ੍ਰੋਪਰਲੀ ਚੈੱਕ ਕੀਤਾ, ਖੋਲ੍ਹ ਕੇ ਚੈੱਕ ਕੀਤਾ, ਤਾਂ ਚਰਖੜੀ ਦੇ ਵਿੱਚ ਸ਼ਰਾਬ ਭਰੀ ਹੋਈ ਸੀਗੀ। ਉਹ ਜਦੋਂ ਵਿੱਚੋਂ ਕੱਢੀਆਂ ਤਾਂ ਉਹਦੇ ਵਿੱਚੋਂ ਸਾਨੂੰ ਚਾਰ ਸੌ ਪੰਦਰਾਂ ਪੇਟੀਆਂ, ਜਿਹੜੀਆਂ ਕਿ ਇੱਕ ਰਾਇਲ ਚੈਲੰਜ, ਰਾਇਲ ਸਟੈਗ ਤੇ ਜਿਹੜੀ ਆਹ ਆਉਂਦੀ ਆਪਣੀ ਆਲ ਸੀਜ਼ਨ ਦੀਆਂ ਚਾਰ ਸੌ ਚਾਰ ਸੌ ਪੰਦਰਾਂ ਪੇਟੀਆਂ, ਤਿੰਨ ਬ੍ਰਾਂਡ ਦੀ ਸ਼ਰਾਬ ਸੀਗੀ ਇਹ, ਚਾਰ ਸੌ ਪੰਦਰਾਂ ਪੇਟੀਆਂ ਅਸੀਂ ਰਿਕਵਰ ਕੀਤੀਆਂ।
ਇੰਗਲਿਸ਼ ਬ੍ਰਾਂਡ ਸੀਗੇ।
ਇਹਦੇ ਵਿੱਚ ਸੀਗਾ ਵੀ ਜਿਹੜੇ ਚਾਰ ਤਾਂ ਬਲੈਕੀ ਹੈ ਜਿਹੜੇ ਸਾਨੂੰ ਸਾਡੇ ਕੋਲ ਇਤਲਾਹ ਸੀਗੀ, ਉਹ ਹੈਗੇ ਇੱਧਰ ਮੋਗਾ ਸਾਈਡ ਦੇ ਹੈ ਜੀ, ਉਹਨਾਂ ਦਾ ਪਿੰਡ ਹੈਗਾ ਜਿਵੇਂ ਫੂਲੇ ਵਾਲੇ ਦਾ ਇੱਕ, ਇੱਕ ਅਹਿਮਦਗੜ੍ਹ ਮੰਡੀ ਦਾ ਹੈਗਾ, ਇੱਕ ਹੈਗਾ ਇੱਥੋਂ ਬਾਘੇ ਪੁਰਾਣੇ ਦੇ ਕੋਲੇ ਪਿੰਡ ਹੈਗਾ ਜੀ ਕਾਲੇ ਕੇ, ਉੱਥੋਂ ਦਾ ਹੈਗਾ। ਉੱਥੋਂ ਦੇ ਸੀਗੇ ਚਾਰ ਬੰਦੇ। ਤਿੰਨ ਉਹਨਾਂ ਦੇ ਜਿਹੜੇ ਹੈਂਡਲਰ ਹੈ ਜੀ, ਜਿਹੜੇ ਡਰਾਈਵਰ ਸੀਗੇ ਗੱਡੀ ਦੇ ਜਾਲੀ ਨੰਬਰ ਪਲੇਟਾਂ ਲਾਉਂਦੇ ਸੀਗੇ, ਉੱਧਰ ਜਾ ਕੇ ਵੇਚਦੇ ਸੀਗੇ ਜਿਹੜੇ, ਤਿੰਨ ਬੰਦੇ ਉਹ ਸੀ ਕਾਬੂ ਤੇ ਗੱਡੀ ਵਾਲੇ ਤਿੰਨ ਕਾਬੂ ਕਰ ਲਏ ਜੀ।
ਦੂਜਿਆਂ ਦੀ ਭਾਲ ਜਾਰੀ ਹੈ, ਸਾਡੀ ਟੀਮ ਗਈ ਹੋਈ ਹੈ। ਜਦੋਂ ਅਸੀਂ ਵੈਰੀਫਾਈ ਵਾਕਈ ਕੀਤਾ ਤਾਂ ਗੱਡੀ ਦੇ ਉੱਤੇ ਜਿਹੜੀ ਨੰਬਰ ਪਲੇਟ ਉਹ ਜਾਲੀ ਲੱਗੀ ਹੋਈ ਸੀਗੀ। ਅਸੀਂ ਉਹਦੀ ਵੀ ਧਾਰਾ ਲਾਈ ਹੈ ਚਾਰ ਸੌ ਤਿਹੱਤਰ ਦਾ, ਜਿਹੜੀ ਆਈਪੀਸੀ ਪੁਰਾਣੀ ਸੀਗੀ, ਉਹ ਅਸੀਂ ਲਾ ਕੇ ਇਹਨਾਂ ਤੇ ਪਰਚਾ ਦਰਜ ਕੀਤਾ ਹੈਗਾ।
ਹੁਣ ਕਿੰਨੇ ਬੰਦੇ ਅਰੈਸਟ ਕੀਤੇ ਗਏ ਨੇ?
ਤਿੰਨ ਬੰਦੇ ਅਰੈਸਟ ਹੋ ਚੁੱਕੇ ਜੀ, ਚਾਰ ਬੰਦਿਆਂ ਦੀ ਅਰੈਸਟ ਅਜੇ ਬਾਕੀ ਹੈ ਜੀ।
ਪਹਿਲਾਂ ਵੀ ਮੁਕੱਦਮੇ ਦਰਜ ਹੈ ਸਰ ਇਹਨਾਂ ਤੇ ਕੋਈ?
ਜਿਹੜੇ ਇਹ ਬੰਦਿਆਂ ਤੇ ਹਜੇ ਰਿਕਾਰਡ ਵੈਰੀਫਾਈ ਕਰ ਰਹੇ ਜੀ, ਕਿਉਂਕਿ ਦੋ ਇਹਨਾਂ ਚੋਂ ਜਲੌਰ ਪਿੰਡ, ਜਲੌਰ ਡਿਸਟ੍ਰਿਕਟ ਹੈ ਰਾਜਸਥਾਨ ਦੇ ਹੈਗੇ, ਇੱਕ ਬੰਦਾ ਕਾਲੇ ਕਹਿੰਦਾ। ਅੱਜ ਅਸੀਂ ਵੈਰੀਫਾਈ ਕਰਾਂਗੇ ਇਸ ਨੂੰ, ਕੱਲ ਪਰਚਾ ਦਿੱਤਾ ਤੇ ਅੱਜ ਅਸੀਂ ਵੈਰੀਫਾਈ ਕਰਾਂਗੇ ਇਹਨਾਂ ਨੂੰ ਵੀ ਇਹ ਤੇ ਹੋਰ ਮੁਕੱਦਮੇ ਦਰਜ ਹੈਗੇ ਆ ਜਾਂ ਕੀ, ਸਾਰਾ ਪਤਾ ਲੱਗ ਜੂਗਾ ਜੀ।